ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੋ ਇਜਲਾਸ ਕੀਤੇ ਜਾਂਦੇ ਨੇ, ਇੱਕ ਅਹੁਦੇਦਾਰਾਂ ਦੀ ਚੋਣ ਦਾ, ਇੱਕ ਬਜਟ ਪਾਸ ਕਰਨ ਦਾ। ਇਸ ਤੋਂ ਇਲਾਵਾ ਕੋਈ ਪੰਥਕ ਵਿਚਾਰਾਂ ਕਰਨੀਆਂ ਹੋਣ ਤਾਂ ਕੋਈ ਇਜਲਾਸ ਕੀਤਾ ਜਾਂਦਾ। ਪ੍ਰਧਾਨਗੀ ਚੋਣ ਦਾ ਜਿਹੜਾ ਇਜਲਾਸ ਆ, ਉਹ ਅਕਤੂਬਰ ਤੋਂ ਨਵੰਬਰ ਦੇ ਵਿੱਚ ਜਿਹੜਾ ਕਿਸੇ ਵੀ ਸਮੇਂ ਹੋ ਸਕਦਾ। ਜਿਹੜਾ ਬਜਟ ਇਜਲਾਸ ਹੁੰਦਾ, ਉਹ ਮਾਰਚ ਮਹੀਨੇ ਚ ਹੁੰਦਾ। ਇਸ ਸਾਲ ਵੀ ਜਿਹੜੀ ਅਹੁਦੇਦਾਰਾਂ ਦੀ ਚੋਣ ਆ, ਉਹਦਾ ਇਜਲਾਸ 3 ਨਵੰਬਰ ਨੂੰ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੋ ਰਿਹਾ। ਇਸ ਵਾਰ ਜਿਹੜੇ ਸਾਡੇ ਕੋਲ ਜਿਹੜੇ ਇਸ ਹਾਊਸ ਦੇ ਮੈਂਬਰ ਨੇ, ਉਹ 185 ਮੈਂਬਰ ਨੇ, ਜਿਨ੍ਹਾਂ ਚੋਂ 170 ਜਿਹੜੇ ਚੁਣ ਕੇ ਆਏ ਸੀ ਤੇ 15 ਨਾਮਜ਼ਦ ਸੀਗੇ। ਇਹਨਾਂ ਵਿੱਚੋਂ 33 ਮੈਂਬਰ ਜਿਹੜੇ ਉਹ ਗੁਰੂ ਚਰਨਾਂ 'ਚ ਜਾ ਬਿਰਾਜੇ ਨੇ ਤੇ ਚਾਰ ਮੈਂਬਰ ਜਿਹੜੇ ਉਹ ਅਸਤੀਫਾ ਦੇ ਗਏ ਨੇ। ਇਸ ਹਾਊਸ ਦੇ ਹੁਣ ਜਿਹੜੇ ਲਗਭਗ 148 ਮੈਂਬਰ ਜਿਹੜੇ ਉਹ ਮੌਜੂਦ ਨੇ। ਤੇ ਸਾਡੇ ਵੱਲੋਂ ਜਿਹੜੇ ਪ੍ਰਬੰਧ ਮੁਕੰਮਲ ਨੇ, ਕਿਉਂਕਿ ਜੇ ਤਾਂ ਸਰਬਸੰਮਤੀ ਹੋ ਜਾਂਦੀ ਆ ਤਾਂ ਉਹ ਸਭ ਤੋਂ ਵਧੀਆ ਹੈ। ਜੇ ਨਹੀਂ ਹੁੰਦੀ ਸਰਬਸੰਮਤੀ ਤਾਂ ਜਿਹੜੀ ਚੋਣ ਹੋਣੀ ਆ, ਉਹ ਅਸੀਂ ਪ੍ਰਬੰਧ ਮੁਕੰਮਲ ਕੀਤੇ ਹੁੰਦੇ ਆ। ਸਾਡੇ ਕੋਲ ਬੈਲਟ ਪੇਪਰ ਵੀ ਤਿਆਰ ਹੁੰਦੇ ਆ ਤੇ ਉਹ ਜਿਹੜੀ ਪ੍ਰੋਸੈਸ ਹੁੰਦਾ ਵਾ, ਉਹ ਜਿਹੜੇ ਮੌਜੂਦਾ ਪ੍ਰਧਾਨ ਜੀ ਹੁੰਦੇ ਨੇ, ਉਹ ਹਾਊਸ ਕੋਲੋਂ ਨਾਂ ਮੰਗਦੇ ਨੇ ਕਿ ਪ੍ਰਧਾਨਗੀ ਪਦ ਲਈ ਕਿਸੇ ਦਾ ਨਾਂ ਪੇਸ਼ ਕੀਤਾ ਜਾਵੇ। ਤੇ ਇੱਕ ਮੈਂਬਰ ਉੱਠ ਕੇ ਨਾਂ ਪੇਸ਼ ਕਰਦਾ ਹੈ, ਦੂਜੇ ਮੈਂਬਰ ਸਾਹਿਬ ਜਿਹੜੇ ਉਹ ਨਾਂ ਦੀ ਤਾਈਦ ਕਰਦੇ ਨੇ, ਇੱਕ ਤਾਈਦ ਮਜੀਦ ਕਰਦੇ ਨੇ। ਇਸੇ ਤਰ੍ਹਾਂ ਦੁਬਾਰਾ ਪ੍ਰਧਾਨ ਸਾਹਿਬ ਵੱਲੋਂ ਦੁਬਾਰਾ ਪੁੱਛਿਆ ਜਾਂਦਾ ਕਿ ਹੋਰ ਕਿਸੇ ਨੇ ਕੋਈ ਨਾਂ ਪੇਸ਼ ਕਰਨਾ ਹੋਵੇ, ਤੇ ਜੇ ਕੋਈ ਹੋਰ ਨਾਂ ਹੋਵੇ ਤਾਂ ਉਹ ਵੀ ਇਹੋ ਪ੍ਰੋਸੈਸ ਅਪਣਾਇਆ ਜਾਂਦਾ। ਤੇ ਜੇ ਕੋਈ ਨਾਂ ਨਾ ਹੋਵੇ, ਫਿਰ ਉਹ ਜੈਕਾਰਿਆਂ ਦੀ ਗੂੰਜ 'ਚ ਜਿਹੜੀ ਉਹ ਪ੍ਰਵਾਨਗੀ ਲੈ ਲਈ ਜਾਂਦੀ ਹੈ। ਇਸੇ ਤਰ੍ਹਾਂ ਅਹੁਦੇ ਦਾ ਸੀਨੀਅਰ ਮੀਤ ਪ੍ਰਧਾਨ ਦੀ ਹੁੰਦੀ ਆ, ਇਸੇ ਤਰ੍ਹਾਂ ਜੂਨੀਅਰ ਮੀਤ ਪ੍ਰਧਾਨ, ਜਨਰਲ ਸਕੱਤਰ, ਚਾਰੇ ਜਿਹੜੇ ਅਹੁਦੇਦਾਰ ਹੁੰਦਾ, ਉਹਨਾਂ ਦਾ ਪ੍ਰੋਸੈਸ ਸੇਮ ਹੁੰਦਾ ਹੈ। ਤੇ 11 ਮੈਂਬਰ ਜਿਹੜੇ ਉਹ ਐਗਜ਼ੈਕਟਿਵ ਦੇ ਚੁਣੇ ਜਾਂਦੇ ਆ। ਤੇ ਆਸ ਹੈ ਕਿ ਐਤਕਾਂ ਸ਼ਾਇਦ ਗੁਰੂ ਮਹਾਰਾਜ ਕਿਰਪਾ ਕਰੇ, ਸਰਬਸੰਮਤੀ ਨਾਲ ਚੋਣ ਹੋ ਜਾਵੇ।
ਕੀ ਲੱਗਦਾ ਕਿ ਵਿਰੋਧੀ ਧਿਰ ਦਾ ਵੀ ਕੋਈ ਆਪਣਾ ਮੈਂਬਰ ਖੜਾ ਕਰ ਸਕਦਾ?
ਦੇਖੋ, ਮੈਂ ਤੇ ਗੁਰੂਮੁਖ ਚਰਨਾਂ 'ਚ ਅਰਦਾਸ ਹੀ ਕਰ ਸਕਦਾ ਕਿ ਪੰਥ 'ਚ ਏਕਤਾ ਜ਼ਰੂਰੀ ਹੈ ਤੇ ਏਕਤਾ ਤਾਂ ਹੀ ਹੋ ਸਕਦੀ ਜੇ ਮੁੱਢ ਬੰਨ੍ਹਣ ਲਈ ਪ੍ਰਧਾਨਗੀ ਚੋਣ 'ਚ ਏਕਤਾ।
ਤੇ ਇਹ ਕਿੰਨੇ ਵਜੇ ਸ਼ੁਰੂ ਹੋਏਗੀ ਚੋਣ ਤੇ ਕਿੰਨੇ ਵਜੇ?
12 ਵਜੇ ਦਾ ਟਾਈਮ ਹੈ ਜੀ, 12 ਵਜੇ ਜਿਹੜੀ ਉਹ ਇਲੈਕਸ਼ਨ ਸ਼ੁਰੂ, ਤੇ ਹਾਂ, ਕਾਰਵਾਈ ਸ਼ੁਰੂ ਹੋਣੀ ਆ। ਪਹਿਲਾਂ ਮਹਾਰਾਜ ਦਾ ਪ੍ਰਕਾਸ਼ ਹੋ ਜਾਣਾ, ਮੁੱਖ ਵਾਕ ਹੁੰਦਾ ਆ, ਫਿਰ ਅਰਦਾਸ ਬੇਨਤੀ ਕਰਕੇ ਤੇ ਜਿਹੜਾ ਉਹ ਕਾਰਵਾਈ ਜਿਹੜੀ ਹਾਊਸ ਦੀ ਸ਼ੁਰੂ ਹੁੰਦੀ ਹੈ।
ਇਹ ਸਾਰਾ ਪ੍ਰੋਗਰਾਮ ਇਹ ਲਾਈਵ ਹੋਏਗਾ ਜਾਂ?
ਦੇਖੋ, ਇਹ ਤਾਂ ਦੂਜਾ ਪ੍ਰਧਾਨ ਜੀ ਤੋਂ, ਜੋ ਵੀ ਪ੍ਰਧਾਨ ਜੀ ਆਦੇਸ਼ ਕਰਨਗੇ, ਤੇ ਜੇ ਲਾਈਵ ਕਰਨਾ ਹੋਵੇ ਸਾਡੇ ਚੈਨਲ ਤੇ ਹੋਊਗਾ, ਅਸੀਂ ਲਿੰਕ ਦੇ ਦਿਆਂਗੇ।
ਜੀ।
ਹਾਂਜੀ।
ਠੀਕ ਹੈ।